ਯਾਰ ਮੈਨੂੰ ਸਮਝ ਮੈਂ ਨਾ ਆਂਦੀ ਮੇਰੇ ਬੁੜੇ ਨੂੰ ਇਹ ਅਖਬਾਰ ਕਿਸਨੇ ਦੇਤੇ ਅੱਜ। ਮੇਰੇ ਬੁੜੇ ਅਖਬਾਰ ਪੜ੍ਹੀ ਖਬਰ ਕਰਾ ਦੱਸ, ਕਹਾ ਕੈਨੇਡਾ ਕੇ ਵਿੱਚ ਕਹਾ ਮਾਰਕ ਮਿਲਰ ਕਹਿ ਰਿਹਾ, ਕਹਾ ਵੀ ਜਿਹੜੇ ਰਿਫਿਊਜੀਆਂ ਨੂੰ ਕਹਾ ਹੋਟਲਾਂ ਮੈਂ ਰੱਖਿਆ ਵਾ, ਕਹਾ ਇਹਨਾਂ ਦਾ ਖਰਚਾ ਨੀ ਚੱਕ ਹੁੰਦਾ, ਕਹਾ ਇਹਨਾਂ ਵਾਸਤੇ ਹੋਟਲੇ ਖਰੀਦ ਰਹੇ, ਕਹਾ ਆਪਾਂ ਹੋਟਲੇ ਲੈ ਲੈਂਗੇ। ਔਰ ਮੈਨੂੰ ਕਹਿ ਰਿਹਾ, ਕਹਾ ਤਾਓ ਸਾਲੇ ਲਾਡੇ ਕਹਾ ਤੀਹ ਲੱਖ ਰੁਪਏ ਲਵਾ ਕੇ ਮੈਨੂੰ ਨੰਗ ਕਰਤਿਆ। ਤੇਰਾ ਸਾਲਾ ਕਹਾ ਰੋਜ਼ ਦਾ ਹੀ ਖਰਚਾ ਨਹੀਂ ਮੈਨੂੰ ਸਮਝ ਬਣਦਾ। ਕਦੇ ਤੂੰ ਕਹਿ ਰਿਹਾ ਕਹਾ ਮੈਨੂੰ ਫੀਸ ਦੇਣ ਵਾਸਤੇ ਪੈਸੇ ਭੇਜ, ਕਦੇ ਆਈਲੈਟਸ ਕਰਨੀ, ਕਦੇ ਪ੍ਰੈਸਟੋ ਕਾਰਡ, ਕਦੇ ਤੈਨੇ ਬੇਸਮੈਂਟ ਲੈਣੀ। ਤੈਨੂੰ ਕਹਾ ਸਾਲਾ ਉਰਾ ਕੈਨੇਡੇ ਭੇਜਿਆ ਵਾ, ਕਿ ਬਹਾਨਾ ਕਹਾ ਖੂਹ ਪੇ ਘੇਰਿਆ ਵਾ, ਪੈਸੇ ਪਾਈ ਜਾਓ ਤੈਨੂੰ ਪੈਸੇ ਪਾਈ ਜਾਓ। ਕਰ ਰਿਫਿਊਜੀਆਂ ਵਾਸਤੇ ਕਹਾ ਦੇਖ ਲਿਓ ਪੂਰਾ ਹੋਟਲ ਵੀ ਉਹਨਾਂ ਵਾਸਤੇ, ਖਾਣਾ ਪੀਣਾ ਵੀ ਉਹਨਾਂ ਵਾਸਤੇ, ਸਾਰਾ ਕੁਛ ਕਹਾ ਗਵਰਨਮੈਂਟ ਉਹਨਾਂ ਦੇ ਕਹਾ ਤਾਂ ਸਾਲੇ ਕਿਹੜੇ ਕੇਸ ਮਾ ਗਿਆ ਉੱਥਾ ਪੂਰੇ ਤੇ ਹੀ ਲਵਾ ਲੈਂਦਾ ਕਹਾ ਰਿਫਿਊਜੀ ਰਿਫਿਊਜੀ ਵੀਜ਼ਾ ਲਵਾ ਕੇ ਚਲੇ ਜਾਂਦਾ ਲੈ। ਫਿਰ ਰਿਫਿਊਜੀ ਵੀਜ਼ਾ ਲੱਗ ਜਾਏਗਾ ਇੰਡੀਆ ਦਾ? ਦੱਸ ਮੇਰੇ ਬੁੜੇ ਨੂੰ ਕੌਣ ਸਮਝਾਵੇ ਯਾਰ। ਇੱਕ ਤਾਂ ਅਖਬਾਰਾਂ ਵਾਲੇ ਪਤਾ ਨਹੀਂ ਕਿਆ ਕਿਆ ਛਾਪੀ ਜਾ ਰਹੇ ਅਖਬਾਰਾਂ ਕੇ ਵਿੱਚ ਯਾਰ, ਦੱਸ ਹੈ ਕਹਾ ਨੌਂ ਕਰੋੜ ਚਾਲੀ ਲੱਖ ਡਾਲਰ ਕਹਾ ਗਵਰਨਮੈਂਟ ਨੇ ਖਾਦੇ ਹੋਟਲਾਂ ਮੈਂ ਰੱਖੇ ਬੰਦੇ, ਕਾ ਤੈਨੂੰ ਸਾਲਾ ਕੋਈ ਬੇਸਮੈਂਟ ਮਾਰੀ ਰੱਖਦਾ ਲੈ ਦੱਸ। ਇਹ ਮੈਂ ਪੂਰਾ ਰਿਫਿਊਜੀ ਕੇਸ ਥੋੜੇ ਆਇਆ, ਮੈਂ ਤਾਂ ਸਟੂਡੈਂਟ ਆਇਆ ਪਾ। ਇਹ ਸਮਝ ਨਹੀਂ ਆਉਂਦੀ ਯਾਰ ਬੁੜੇ ਕੀ ਯਾਰ ਮਨ ਤੋਂ।